ਸ਼ੁਕਰ ਹੈ ਮਾਲਕਾ ਡਾਕਟਰ ਸਾਹਿਬ ਨੂੰ ਅਸੀਂ ਜਿੱਦਾਂ ਮਿਲ ਕੇ ਆਏ ਆਂ ਔਰ ਉਹਨਾਂ ਨੇ ਦੱਸਿਆ ਵੀ ਕੱਲ ਨਾਲੋਂ ਕਾਫੀ ਬੈਟਰ ਆ ਮਤਲਬ ਕੱਲ ਜਿੱਦਾਂ ਕੋਈ ਵੀ ਉਹਨਾਂ ਨੇ ਕੋਈ ਰਿਸਪੌਂਸ ਨਹੀਂ ਦਿੱਤਾ ਹੁਣ ਅੱਜ ਕਾਫੀ ਬੈਟਰ ਹੋਇਆ ਕਿਦਾਂ ਉਹਨਾਂ ਦੇ ਬੀਪੀ ਚ ਬੀਪੀ ਚ ਸੁਧਾਰ ਹੋਇਆ ਆ ਔਰ ਉਹਨਾਂ ਨੇ ਜਿੱਦਾਂ ਆਪ ਸਾਹ ਲੈਣਾ ਸ਼ੁਰੂ ਕੀਤਾ ਆ ਤੇ ਇਹ ਵੀ ਕੱਲ ਨਾਲੋਂ ਕਾਫੀ ਬੈਟਰ ਹੈ ਸੋ ਸਾਰਿਆਂ ਨੂੰ ਬੇਨਤੀ ਹੈ ਕਿ ਤੁਸੀਂ ਅਰਦਾਸਾਂ ਬੇਨਤੀਆਂ ਕਰੋ ਕਿਉਂਕਿ ਡਾਕਟਰ ਸਾਹਿਬ ਨੇ ਵੀ ਇਹ ਹੀ ਕਿਹਾ ਕਿ ਤੁਸੀਂ ਅਰਦਾਸ ਕਰੋ ਅਰਦਾਸ ਚ ਬਹੁਤ ਪਾਵਰ ਆ ਰਿਹਾ ਹੈ ਬਹੁਤ ਬੈਸਟ ਟਰੀਟਮੈਂਟ ਦੇ ਰਹੇ ਸੋ ਸਾਡੀ ਇਹੋ ਦੁਆ ਹੈ ਕਿ ਕਿਉਂਕਿ ਅੱਜ ਬਹੁਤ ਪੋਜ਼ਿਟਿਵ ਕੀਤਾ ਉਹਨਾਂ ਨੇ ਕਿਉਂਕਿ ਕੱਲ ਜਿੱਦਾਂ ਅਸੀਂ ਸਾਰੇ ਹੀ ਸਾਡੇ ਕੋਲ ਆਪਸ ਵਿੱਚ ਵੀ ਗੱਲਬਾਤ ਕਰਨ ਲਈ ਕੋਈ ਹੈ ਨਹੀਂ ਸੀਗਾ ਕਿ ਅਸੀਂ ਮੈਂ ਨਿਕਲਾਂਗੀ ਜਾਂ ਕਿਸੇ ਨੂੰ ਕੀ ਕਵਾਂਗੇ ਅਸੀਂ ਆਪਸ ਵਿੱਚ ਵੀ ਨਹੀਂ ਸੀ ਬੋਲਦੇ ਪਰ ਅੱਜ ਹੁਣ ਜਿੱਦਾਂ ਅਸੀਂ ਡਾਕਟਰ ਸਾਹਿਬ ਕੋਲ ਉੱਪਰ ਮਿਲ ਕੇ ਆਏ ਆਂ ਰਾਜਵੀਰ ਨੂੰ ਵੀ ਦੇਖ ਕੇ ਆਏ ਆ ਮੈਂ ਤੇ ਡਾਕਟਰ ਸਾਹਿਬ ਨੇ ਕਾਫੀ ਪੋਜ਼ਿਟਿਵ ਕੀਤਾ ਆ ਸੋ ਮੱਲ ਕਿਰਪਾ ਕਰਨਾ ਅੱਜ ਦੁਬਾਰਾ ਇੱਕ ਵਾਰ ਉਹ ਸੀਟੀ ਸਕੈਨ ਸਾਰਾ ਕਰਨਗੇ ਤੇ ਮੈਨੂੰ ਲੱਗਦਾ ਵੀ ਅਰਦਾਸਾਂ ਕੰਮ ਕਰ ਰਹੀਆਂ ਆ ਲੋਕਾਂ ਦੀ ਬਿਲਕੁਲ ਤੁਸੀਂ ਹਸਪੀਟਲ ਜਦੋਂ ਸਵੇਰੇ ਆਏ ਹੋ ਤੁਸੀਂ ਇੱਕ ਵੀਡੀਓ ਵੀ ਸਾਂਝੀ ਕੀਤੀ ਕਿ ਜਿਹੜੇ ਫੇਕ ਖਬਰਾਂ ਫਲਾਇਆ ਜਾ ਰਹੀਆਂ ਨੇ ਉਸ ਦੇ ਬਾਰੇ ਵੀ ਪਲੀਜ਼ ਉਹ ਇਹੀ ਸੀਗਾ ਕਿਉਂਕਿ ਦੇਖੋ ਮੈਨੂੰ ਲੱਗਦਾ ਕਿ ਬੜੀ ਜ਼ਰੂਰ ਤਾਂ ਸਾਨੂੰ ਆਪਾਂ ਨੂੰ ਕਿਉਂਕਿ ਉਹ ਬੜਾ ਵੱਡਾ ਇੱਕ ਕਲਾਕਾਰ ਆਰਟਿਸਟ ਆ ਇੱਕ ਮਾں ਦਾ ਪੁੱਤ ਆ ਬੱਚੇ ਆ ਉਹਦੇ ਸਾਰਾ ਪਰਿਵਾਰ ਆ ਤੇ ਮਿਲਦਾ ਕਿ ਕੋਈ ਐਸਾ ਵਿਲਾ ਹੋਣਾ ਚਾਹੀਦਾ ਵੀ ਜਿੱਥੇ ਤੁਸੀਂ ਆਪਣਾ ਸਵਾਰਥ ਛੱਡ ਕੇ ਮਤਲਬ ਇਹਨੂੰ ਹੀ ਖੜਦਾ ਕਹਿੰਦੇ ਆ ਹੋਰ ਖੜਨ ਦਾ ਮਤਲਬ ਇਹ ਨਹੀਂ ਕਿ ਤੁਸੀਂ ਹਰ ਜਗ੍ਹਾ ਵੀਜ਼ ਹੀ ਪਾ ਲਈ ਜਾਓ ਸੋ ਕਿਉਂਕਿ ਉਹ ਜਿਹੜਾ ਆਰ ਆਈ ਪੀ ਜਾਂ ਲੋਕ ਆਪਣੇ ਕੋਲੋਂ ਪੋਸਟਰ ਬਣਾ ਬਣਾ ਕੇ ਪਾਈ ਜਾ ਰਹੇ ਉਹ ਚੀਜ਼ਾਂ ਫਿਰ ਬਹੁਤ ਜ਼ਿਆਦਾ ਜਿਹੜੇ ਲੋਕ ਬਾਹਰ ਬੈਠੇ ਆ ਜਾਂ ਜਿਹੜੇ ਪਰਿਵਾਰ ਰਿਸ਼ਤੇਦਾਰ ਬਾਹਰ ਬੈਠੇ ਆ ਉਹਨਾਂ ਨੂੰ ਬਹੁਤ ਚੀਜ਼ਾਂ ਫਿਰ ਉਹ ਹਾਰਟ ਕਰਦੀਆਂ ਸੋ ਪਲੀਜ਼ ਬੇਨਤੀ ਆ ਜਿੱਦਾਂ ਅਸੀਂ ਥੋੜੀ ਅੰਦਰੋ ਹੀ ਹੋ ਕੇ ਆਏ ਸੋ ਕਾਫੀ ਬੈਟਰ ਆ ਜੇ ਤੁਸੀਂ ਅਰਦਾਸ ਬੇਨਤੀ ਸਾਰੇ ਰੱਖੋ ਤੁਹਾਡਾ ਵੀ ਬਹੁਤ ਧੰਨਵਾਦ ਸਾਰੇ ਇੱਕ ਖਬਰ ਹੋਰ ਸਾਹਮਣੇ ਆ ਰਹੀ ਸੀ ਜਿਸ ਵਿੱਚ ਕਹਿੰਦੇ ਕਿ ਕਲਾਕਾਰ ਸਾਰੇ ਇਹ ਵੀ ਨਿਰਣੇ ਲੈ ਰਹੇ ਕਿ ਅਗਰ ਕਿਸੇ ਬੈਟਰ ਟ੍ਰੀਟਮੈਂਟ ਦੇ ਲਈ ਕਿਸੇ ਹੋਰ ਸਿਟੀ ਤੋਂ ਲੈ ਕੇ ਜਾਣਾ ਕੋਈ ਸੀ ایر ਲਿਫਟ ਕਰਾ ਰਗਾ ਕੱਲ ਹੀ ਕਿਹਾ ਸੀ ਡਾਕਟਰ ਹਰਸ਼ਮਿਲ ਸਿੰਘ ਸੋਢੀ ਸਾਹਿਬ ਆ ਬਹੁਤ ਕਾਬਿਲ ਡਾਕਟਰ ਆ ਅਸੀਂ ਕੱਲ ਹੀ ਉਹਦੇ ਨਾਲ ਗੱਲ ਕੀਤੀ ਸੀ ਬਟ ਉਹ ਕਹਿੰਦੇ ਕਿ ਅਜੇ ਉਹ ਸਟੇਟ ਮਤਲਬ ਹੈ ਨਹੀਂ ਉਹਦੇ ਦੀ ਅਜੇ ਬੈਟਰ ਲਿਫਟ ਕਰਾਂ ਦੀ ਕੰਡੀਸ਼ਨ ਹਾਂਜੀ ਉਹ ਕਹਿੰਦੇ ਇੱਥੇ ਹੀ ਬਹੁਤ ਬੈਸਟ ਉਹ ਟਰੀਟਮੈਂਟ ਦੇ ਰਿਹਾ ਬਹੁਤ ਕੇਅਰ ਕਰ ਰਹੇ ਆ ਤੇ ਹੁਣ ਵੀ ਡਾਕਟਰ ਸਾਹਿਬ ਆਪ ਆਏ ਸੀ ਜਿਹੜੇ ਵੀ ਡਾਕਟਰ ਸਾਹਿਬ ਆ ਉਹ ਜਿਹੜੇ ਸੱਦਸਿਆ ਕਿ ਜਿੱਦਾਂ ਕੱਲ ਨਾਲ ਉਹ ਕਹਿੰਦੇ ਕਿ ਸਾਡੂ ਵੀ ਗੁੱਡ ਸਾਈਡ ਮਿਲੇ ਆ ਕਿ ਕੱਲ ਅਸੀਂ ਵੀ ਜਿਹੜੇ ਆ